ਪੰਜਾਬ ਦੀ ਰਾਜਨੀਤੀ ਵਿੱਚ ਬਹੁਤ ਵੱਡੀ ਖਬਰ ਸਾਹਮਣੇ ਆ ਰਹੀ ਹੈ। ਜਿਉਂ ਹੀ ਸਰਕਾਰ ਬਦਲੀ ਹੈ, ਭਗਵੰਤ ਸਿੰਘ ਮਾਨ ਦੀ ਸਰਕਾਰ ਪੰਜਾਬ ਵਿੱਚ ਆਈ ਹੈ, ਤਾਂ ਬਹੁਤ ਵੱਡਾ ਫੈਸਲਾ, ਜਿਵੇਂ ਵੱਡੇ ਫੈਸਲੇ ਪਹਿਲਾਂ ਲੈ ਚੁੱਕੇ ਨੇ, ਚਾਹੇ ਸਿਕਿਉਰਿਟੀਜ਼ ਵਾਪਸ ਲੈਣ ਦਾ ਫੈਸਲਾ ਹੋਵੇ, ਹੋਰ ਕਈ ਫੈਸਲੇ ਹੋਣ, ਤੇ ਇੱਕ ਨਵਾਂ ਫੈਸਲਾ ਪੰਜਾਬ ਸਰਕਾਰ ਵੱਲੋਂ ਲਿਆ ਗਿਆ ਹੈ। ਨਵਾਂ ਏਜੀ ਨਿਯੁਕਤ ਕਰ ਦਿੱਤਾ ਗਿਆ ਹੈ। ਨਵਾਂ ਏਜੀ ਹੋਣਗੇ ਅਨਮੋਲ ਰਤਨ ਸਿੱਧੂ। ਜਾਣਿਆ ਪਛਾਣਿਆ ਨਾਮ ਹੈ ਪੰਜਾਬ ਹਰਿਆਣਾ ਹਾਈ ਕੋਰਟ ਦਾ। ਪਿਛਲੇ ਲੰਬੇ ਸਮੇਂ ਤੋਂ ਉਹ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਨਿਯੁਕਤ ਸੀ ਤੇ ਹੁਣ ਪੰਜਾਬ ਦੇ ਲਾਅ ਨਾਲ ਸੰਬੰਧਿਤ, ਪੰਜਾਬ ਦੇ ਕਾਨੂੰਨੀ ਮਸਲੇ ਸਾਰੇ ਉਹ ਦੇਖਣਗੇ। ਲੰਮਾ ਤਜਰਬਾ ਹੈ, ਲੰਬੀ ਉਹਨਾਂ ਨੂੰ ਸਮਝ ਹੈ। ਪਹਿਲਾਂ ਲੰਬਾ ਸਮਾਂ ਅਤੁਲ ਨੰਦਾ ਰਹੇ ਨੇ ਜਦੋਂ ਕੈਪਟਨ ਸਰਕਾਰ ਸੀ, ਉਸ ਤੋਂ ਬਾਅਦ ਚੰਨੀ ਸਰਕਾਰ ਵਿੱਚ ਵੀ ਉਹ ਰਹੇ। ਬਦਲੀਆਂ ਹੋਈਆਂ, ਪਟਵਾਲੀਆ ਨੂੰ ਲਗਾਇਆ ਗਿਆ ਸੀ। ਪਟਵਾਲੀਆ ਤੋਂ ਬਾਅਦ ਜਦੋਂ ਇਹ ਜਗ੍ਹਾ ਖਾਲੀ ਹੋਈ ਤਾਂ ਏਜੀ ਅਨਮੋਲ ਰਤਨ ਸਿੱਧੂ ਨੂੰ ਲਗਾਇਆ ਗਿਆ ਹੈ। ਬਹੁਤ ਵੱਡੀ ਖਬਰ ਪੰਜਾਬ ਦੀ ਰਾਜਨੀਤੀ ਵਿੱਚ ਸਾਹਮਣੇ ਆ ਰਹੀ ਹੈ ਕਿ ਅਨਮੋਲ ਰਤਨ ਸਿੱਧੂ ਭਗਵੰਤ ਸਿੰਘ ਜੀ ਮਾਨ, ਜਿਹੜੇ ਮੁੱਖ ਮੰਤਰੀ ਪੰਜਾਬ ਨੇ, ਉਹਨਾਂ ਵੱਲੋਂ ਨਿਯੁਕਤ ਕੀਤਾ ਗਿਆ ਹੈ ਨਵੇਂ ਏਜੀ ਪੰਜਾਬ ਦੇ ਵਿੱਚ। ਬ੍ਰੇਕਿੰਗ ਨਿਊਜ਼ ਆ ਰਹੀ ਹੈ S M Z news ਤੇ, ਤੁਹਾਨੂੰ ਬ੍ਰੇਕਿੰਗ ਦਿਖਾ ਰਹੇ ਹਾਂ ਕਿ ਪੰਜਾਬ ਦੇ ਵਿੱਚ ਏਜੀ ਬਦਲ ਦਿੱਤਾ ਗਿਆ ਹੈ। ਅਨਮੋਲ ਰਤਨ ਸਿੱਧੂ ਨਵੇਂ ਪੰਜਾਬ ਦੇ ਏਜੀ ਹੋਣਗੇ।